ਅੱਜ ਕੱਲ੍ਹ ਮੇਰੇ ਵਰਗੇ ਨੂੰ ਜਾਂ ਮਾੜਾ ਮੋਟਾ ਕੋਈ ਫਤਿਹ ਜਾਂ ਕੋਈ ਸਾਧ ਸੰਗਤ ਜੀ ਸਤਿ ਸ੍ਰੀ ਅਕਾਲ ਕੋਈ ਹੱਥ ਨਾ ਚੱਕੇ, ਨਾਲ ਦੀ ਨਾਲ ਆਕੜ ਜਾਂਦਾ ਹੈ। ਇੰਨੀ ਕੁ ਸਾਡਾ ਮਿਆਦ ਰਹਿ ਗਿਆ ਹੈ। ਪਰ ਸਤਿਗੁਰ ਦੇ ਵਿੱਚ ਮਹਾਨ ਨਿਮਰਤਾ, ਸਤਿਗੁਰ ਦੇ ਵਿੱਚ ਮਹਾਨ ਅਮੀਰੀ ਫਕੀਰੀ। ਐਸੇ ਸਤਿਗੁਰੂ ਜੀ ਜਦੋਂ ਛੱਡਣ ਤੇ ਆਏ, ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਪਿਤਾ ਦੀ ਖਰੀਦੀ ਹੋਈ ਜਗ੍ਹਾ ਸੱਤ ਸੌ ਰੁਪਏ ਦੇ ਵਿੱਚ ਉਸ
ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਛੱਡਣ ਤੇ ਇੱਕ ਮਿੰਟ ਦੇ ਵਿੱਚ ਕਿਲਾ ਛੱਡ ਦਿੱਤਾ। ਕਸਮਾਂ ਖਾਧੀਆਂ, ਆਟੇ ਦੀ ਗਊ ਬਣਾ ਕੇ ਹਿੰਦੂ ਰਾਜਿਆਂ ਨੇ ਭੇਜੀ, ਨਾਲ ਗੀਤਾ ਭੇਜੀ। ਨੌ ਮਹੀਨੇ ਦੇ ਘੇਰੇ ਤੋਂ ਬਾਅਦ ਮਹਾਰਾਜ ਦੇ ਮਿੰਨਤਾਂ ਤਰਲੇ ਕੀਤੇ। ਉਸ ਨੌ ਮਹੀਨਿਆਂ ਦੇ ਵਿੱਚ ਮਹਾਰਾਜ ਨੂੰ ਛੱਡਣ ਵਾਸਤੇ ਵੀ ਕਈ ਤਿਆਰ ਹੋ ਗਏ। ਸੌ ਸਿੰਘ ਤਿਆਰ ਹੋਇਆ ਸੀ ਮਹਾਰਾਜ ਨੂੰ ਛੱਡਣ ਵਾਸਤੇ, ਛੱਡ ਕੇ ਚਲੇ ਜਾਣਾ, ਕਿਉਂਕਿ ਭੁੱਖ ਦਾ ਦੁੱਖ ਹੀ ਇੰਨਾ ਵੱਡਾ ਹੈ। ਇੱਥੇ ਨੌ ਮਿੰਟ ਕਿਤੇ ਸਾਨੂੰ ਰੋਟੀ ਨਾ ਮਿਲੇ ਸਾਧ ਸੰਗਤ ਜੀ, ਕਿਤੇ ਘਰ ਵਾਲੀ ਰੋਟੀ ਨਾ ਛੇਤੀ ਲੈ ਕੇ ਆਵੇ, ਭਾਈ ਭਗਾ ਕੇ ਮਾਰਦਾ ਥਾਲ ਵੀ ਇੰਨਾ ਲੇਟ, ਕਦੋਂ ਦਾ ਵਾਜਾਂ ਮਾਰਦਾ ਮੈਂ। ਇਦਾਂ ਹੁੰਦਾ ਘਰਾਂ ਦੇ ਵਿੱਚ ਸਾਧ ਸੰਗਤ ਜੀ। ਪਰ ਨੌ ਮਹੀਨੇ ਦੇਖੋ ਉੱਥੇ ਸਿੰਘਾਂ ਨੇ ਦਰਖਤਾਂ ਦੇ ਸ਼ੱਕ ਲਾ ਕੇ ਖਾਧੇ, ਬਾਲ ਬਾਲ ਕੇ ਪੀਤੇ। ਸਾਧ ਸੰਗਤ ਜੀ ਦਰਖਤਾਂ ਦੀਆਂ ਜੜਾਂ ਨੂੰ ਬਾਲ ਬਾਲ ਕੇ ਜਿਵੇਂ ਆਲੂ ਭੁੰਨ ਕੇ ਖਾਂਦੇ ਨੇ, ਇਸ ਤਰ੍ਹਾਂ ਖਾਧੀਆਂ। ਦਰਖਤਾਂ ਦੇ ਪੱਤੇ ਸੂਤ ਸੂਤ ਕੇ ਸਿੰਘਾਂ ਨੇ ਖਾਣੇ ਸ਼ੁਰੂ ਕਰ ਦਿੱਤੇ। ਜਦੋਂ ਉਹ ਮੁੱਕ ਗਏ, ਚਨਿਆਂ ਤੇ ਛੋਲਿਆਂ ਤੇ ਗੁਜ਼ਾਰਾ ਕੀਤਾ, ਬਦਾਮ ਕਹਿ ਕੇ ਛਕੇ।
ਪਰ ਮਨ ਨਾ ਡੁਲਾਇਆ। ਸਤਿਗੁਰ ਦਾ ਵਚਨ ਹੈ, ਦੁੱਖ ਵਿਛੋੜਾ ਇੱਕ ਦੁੱਖ ਭੂਖ, ਇੱਕ ਦੁੱਖ ਸ਼ਕਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਬੈਦ ਨਾ ਭੋਲੇ ਦਾਰੂ ਲਾਏ। ਚਾਰ ਦੁੱਖ ਵੱਡੇ ਮੰਨੇ ਗਏ ਨੇ ਤੇ ਭੁੱਖ ਦਾ ਦੁੱਖ ਉਹਨਾਂ ਵੱਡੇ ਦੁੱਖਾਂ ਦੇ ਵਿੱਚੋਂ ਇੱਕ ਹੈ। ਸਾਧ ਸੰਗਤ ਜੀ, ਭੁੱਖ ਦਾ ਦੁੱਖ ਆਇਆ, ਸੌ ਤਿਆਰ ਹੋ ਗਿਆ ਸੀ ਉਸ ਨੌ ਮਹੀਨਿਆਂ ਦੇ ਵਿੱਚ ਛੱਡਣ ਵਾਸਤੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ ਅਸੀਂ ਜਾਣਾ ਹੈ। ਮਹਾਰਾਜ ਕਹਿੰਦੇ ਭਾਈ ਕਿਉਂ ਜਾਣਾ ਹੈ, ਰਹੋ। ਮਹਾਰਾਜ ਬਸ ਹੁਣ ਨਹੀਂ ਰਿਹਾ ਜਾਂਦਾ, ਹੁਣ ਨਹੀਂ ਗੁਜ਼ਾਰਾ ਹੁੰਦਾ, ਬਹੁਤ ਤੰਗ ਹੈ, ਦੁੱਖ ਲੱਗਿਆ ਭੁੱਖ ਦਾ। ਮਹਾਰਾਜ ਕਹਿੰਦੇ ਭਾਈ ਜੇ ਜਾਣਾ ਚਾਹੁੰਦੇ ਹੋ, ਜਦੋਂ ਕੋਈ ਪਿਓ ਨੂੰ ਪੁੱਤ ਛੱਡ ਕੇ ਜਾਂਦਾ ਹੈ ਜਾਂ ਪਿਓ ਪੁੱਤ ਨੂੰ ਛੱਡਦਾ ਹੈ ਤੇ ਉਹਨੂੰ ਆਪਣੀ ਸਾਧ ਸੰਗਤ ਜੀ ਜਾਇਦਾਦ ਦੇ ਵਿੱਚੋਂ ਕੀ ਕਰ ਦਿੰਦਾ ਹੈ? ਬੇਦਾਵਾ ਬੇਦਖਲ ਕਰ ਦਿੰਦਾ, ਜਿਹੜਾ ਲਾਇਕ ਪੁੱਤਰ ਨਾ ਹੋਵੇ। ਸਤਿਗੁਰੂ ਜੀ ਕਹਿੰਦੇ ਜਾਣਾ ਚਾਹੁੰਦੇ ਹੋ ਤੇ ਫਿਰ ਇਦਾਂ ਜਾਓ, ਬੇਦਾਵੇ ਹੋ ਕੇ ਜਾਓ। ਆਖੋ ਸਤਨਾਮ। ਇਦਾਂ ਨਹੀਂ ਜਾਣ ਦਿੰਦੇ। ਲਿਖੋ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੰਘ ਨਹੀਂ, ਜਿਹਨੂੰ ਸਾਈਨ ਕਰ ਰਹੇ ਹੁੰਦਾ ਸਾਈਨ ਕਰੋ, ਅੰਗੂਠੇ ਲਾਓ, ਪਰ ਇਹ ਲਿਖ ਕੇ ਦੇ ਕੇ ਜਾਓ, ਬੇਦਾਵਾ ਲਿਖ ਕੇ ਦਿਓ ਮੈਨੂੰ। ਲਿਖਿਆ ਗਿਆ ਸਾਧ ਸੰਗਤ ਜੀ, ਸਾਈਨ ਕੀਤੇ, ਅੰਗੂਠੇ ਲਾਏ, ਉਹਦੇ ਵਿੱਚੋਂ ਸੌ ਤਿਆਰ ਹੋਇਆ, ਇੱਕ ਸੌ, ਪਰ ਸੱਠ ਬਹਿ ਗਏ। ਕਹਿੰਦੇ ਇਦਾਂ ਨਹੀਂ, ਦਿਲ ਨਹੀਂ ਪੈਂਦਾ, ਜਿਗਰਾ ਨਹੀਂ ਪੈਂਦਾ, ਬਾਪੂ ਨੂੰ ਛੱਡ ਕੇ ਇਦਾਂ ਕਿਵੇਂ ਲਿਖ ਦਈਏ। ਸਾਧ ਸੰਗਤ ਜੀ ਫਿਰ ਚਾਲੀ ਤਿਆਰ ਹੋਏ, ਚਾਲੀਆਂ ਨੇ ਬੇਦਾਵਾ ਲਿਖਿਆ, ਸਾਈਨ ਕੀਤੇ, ਅੰਗੂਠੇ ਲਾਏ, ਮਹਾਰਾਜ ਨੂੰ ਨਮਸਕਾਰ ਕੀਤੀ। ਭਾਈ ਮਹਾ ਸਿੰਘ ਉਹਨਾਂ ਦਾ ਜਥੇਦਾਰ ਬਣ ਕੇ ਗਿਆ। ਪਰ ਭਾਈ ਮਹਾ ਸਿੰਘ ਜਥੇਦਾਰ ਬਣਿਆ, ਪਰ ਉਦੋਂ ਵੀ ਜਥੇਦਾਰ ਬਣਿਆ ਜਦੋਂ ਬਖਸ਼ਾਇਆ ਆਪਣੇ ਆਪ ਨੂੰ ਤੇ ਉਹਨਾਂ ਚਾਲੀਆਂ ਨੂੰ ਮੁਕਤ ਕਰਾਇਆ। ਮੈਂ ਸੰਖੇਪ ਰੂਪ ਬੇਨਤੀ ਕਰਾਂ ਸਾਧ ਸੰਗਤ, ਮਹਾਂਪੁਰਖ ਪਹੁੰਚ ਚੁੱਕੇ ਨੇ, ਸਿੰਘ ਸਾਹਿਬ ਜਥੇਦਾਰ ਬਾਬਾ ਬਲਜੀਤ ਸਿੰਘ ਜੀ ਸਥਾਨਾਂ ਉੱਪਰ, ਔਰ ਇੱਥੋਂ ਦੇ ਹੈੱਡ ਰਾਗੀ ਜਥਾ ਭਾਈ ਗੁਰਸੇਵਕ ਸਿੰਘ ਜੀ ਰੰਗੀਲਾ ਜੀ। ਉਸ ਤੋਂ ਬਾਅਦ ਮਹਾਂਪੁਰਖਾਂ ਦਾ ਸਮਾਂ, ਸਾਡੇ ਤੋਂ ਬਾਅਦ ਰਾਗੀ ਜਥੇ ਦਾ ਸਮਾਂ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਖਿਮਾ ਦਾ ਜਾਚਕ ਹੋਵਾਂ। ਉੱਥੋਂ ਫਿਰ ਇਹ ਚਾਲੀ ਆਪਾਂ ਕਹਾਂਗੇ ਵੀ ਬੜੀ ਮਾੜੀ ਕੀਤੀ ਇਹਨਾਂ ਚਾਲੀਆਂ ਨੇ, ਗੁਰੂ ਸਾਹਿਬ ਨੂੰ ਦੁੱਖ ਦੇ ਸਮੇਂ ਵਿੱਚ ਛੱਡ ਕੇ ਆਏ।
ਬਦਾਵਾ ਦੇ ਕੇ ਆ ਗਏ। ਪਰ ਅਸੀਂ ਜਿਹੜੇ ਬਦਾਵੇ ਲਿਖ ਛੱਡੇ ਨੇ ਉਹ ਪਤਾ ਨਹੀਂ ਕਦੋਂ ਕੁ ਸਾਧ ਸੰਗਤ ਜੀ ਪੜਵਾਉਣੇ ਆ, ਉਹ ਪਤਾ ਨਹੀਂ ਕਦੋਂ ਕੁ ਅਸੀਂ ਮਾਫ ਕਰਾਉਣੇ ਆ। ਇਹਨਾਂ ਚਾਲੀਆਂ ਨੇ ਤੇ ਮਾਫ ਕਰਾ ਲਿਆ ਸੀ। ਖਦਰਾਣੇ ਦੀ ਢਾਬ ਦਾ ਮੁਕਤਸਰ ਸਾਹਿਬ ਦੀ ਜੰਗ ਪੜੋ, ਉਥੇ ਇਹਨਾਂ ਚਾਲੀਆਂ ਨੇ ਬਖਸ਼ਾ ਲਿਆ ਸੀ। ਜੋਗੀ ਅੱਲਾ ਯਾਰ ਖਾਂ ਲਿਖਦਾ ਹੈ, ਜਿਸ ਘੜੀ ਮਹਾ ਸਿੰਘ ਤੇਰੇ ਪਹਿਲੂ ਮੈਂ ਲੀਠਾ ਥਾ, ਜੋ ਤੂਨੇ ਉਸਕੇ ਸਾਥ ਕੀ, ਮੈਂ ਉਸ ਗੁਫਤਾਰ ਕੇ ਸਦਕੇ ਬਖਸ਼ੇ ਕਰਮ ਤੇਰਾ ਨਾ ਬਖਸ਼ੇ ਸ਼ਿਕਾਇਤ ਕਿਆ, ਤੇਰੇ ਇਕਰਾਰ ਕੇ ਸਦਕੇ ਤੇਰੇ ਇਨਕਾਰ ਕੇ ਸਦਕੇ। ਮਹਾਰਾਜ ਤੂੰ ਬਖਸ਼ ਦੇਵੇਂ ਤਾਂ ਵੀ ਮੈਨੂੰ ਤੇਰੇ ਤੋਂ ਕੁਰਬਾਨ ਹੈ ਮੈਂ, ਜੇ ਨਾ ਬਖਸ਼ੇ ਮੈਨੂੰ ਕੋਈ ਸ਼ਿਕਾਇਤ ਵੀ ਨਹੀਂ, ਤਾਂ ਵੀ ਕੁਰਬਾਨ ਹੈ। ਆਖੋ ਸਤਨਾਮ। ਖਦਰਾਣੇ ਦੀ ਢਾਬ ਤੇ ਲੜਾਈ ਹੋਈ, ਇਹਨਾਂ ਨੂੰ ਘਰਾਂ 'ਚ ਨਹੀਂ ਵੜਨ ਦਿੱਤਾ। ਇਹਨਾਂ ਨੇ ਸਾਧ ਸੰਗਤ ਜੀ ਫਿਰ ਆਪਣਾ ਜਿਹੜਾ ਬਦਾਵਾ ਸੀ, ਆਪਣੀ ਮਾਫੀ ਸੀ, ਆਪਣੇ ਖੂਨ ਨਾਲ ਉਹ ਦਾਗ ਸੀ ਜਿਹੜਾ ਬੇਮੁਖਤਾਈ ਦਾ, ਬੇਦਾਵੇ ਦਾ ਦਾਗ ਆਪਣੇ ਖੂਨ ਨਾਲ ਧਵਾਇਆ। ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਖਦਰਾਣੇ ਦੀ ਢਾਬ ਤੋਂ ਥੱਲੇ ਉਤਰਦੇ ਆਉਂਦੇ ਨੇ, ਜਿਉਂ ਇੱਕ ਕਦਮ ਪੁੱਟਦੇ ਨੇ, ਕਹਿੰਦੇ ਨੇ ਮੇਰਾ ਵੀਹ ਹਜ਼ਾਰੀ, ਮੇਰਾ ਪੰਜ ਹਜ਼ਾਰੀ, ਮੇਰਾ ਦਸ ਹਜ਼ਾਰੀ। ਇਹ ਕਿਉਂ ਕਹਿੰਦੇ ਨੇ? ਉਹਨਾਂ ਨੂੰ ਸਾਧ ਸੰਗਤ ਜੀ ਖਿਤਾਬ ਦਿੰਦੇ ਆਉਂਦੇ, ਜਿਹੜਾ ਪੰਜ ਕਦਮ ਅੱਗੇ ਹੋ ਕੇ ਲੜਿਆ ਪੰਜ ਹਜ਼ਾਰੀ, ਜਿਹੜਾ ਦਸ ਕਦਮ ਅੱਗੇ ਹੋ ਕੇ ਲੜਿਆ ਮੇਰਾ ਦਸ ਹਜ਼ਾਰੀ, ਜਿਹੜਾ ਵੀਹ ਕਦਮ ਅੱਗੇ ਹੋ ਕੇ ਲੜਿਆ ਮੇਰਾ ਵੀਹ ਹਜ਼ਾਰੀ। ਏਦਾਂ ਮਹਾਰਾਜ ਖਿਤਾਬ ਦਿੰਦੇ ਆਉਂਦੇ ਨੇ। ਅੱਗੇ ਵੇਖਦੇ ਨੇ ਇੱਕ ਸਿੰਘ ਸਹਿਕਦਾ ਹੈ, ਖੂਨ ਦੇ ਨਾਲ ਮੁਖੜਾ ਲੱਤ ਪੱਤ ਹੈ। ਕਹਿੰਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੀਆਂ ਗੋਡਨੀਆਂ ਤੇ ਹੋ ਕੇ ਵੀਰ ਆਸਣ ਲਾ ਕੇ ਇੱਕ ਗੋਟੇ ਤੇ ਸਾਧ ਸੰਗਤ ਜੀ ਭਾਈ ਮਹਾ ਸਿੰਘ ਦਾ ਸੀਸ ਰੱਖਿਆ। ਆਪਣੇ ਗੀਸੇ ਦੇ ਵਿੱਚੋਂ, ਕਮਰ ਕਸੇ ਦੇ ਵਿੱਚੋਂ ਰੁਮਾਲ, ਰੇਸ਼ਮੀ ਰੁਮਾਲ ਕੱਢਿਆ ਤੇ ਭਾਈ ਮਹਾ ਸਿੰਘ ਦਾ ਮੁਖੜਾ ਸਾਫ਼ ਕੀਤਾ। ਕਿਹਾ ਇਹ ਤੇ ਲੱਗਦਾ ਮੇਰਾ ਮਹਾ ਸਿੰਘ ਪੁੱਤਰ ਹੈ। ਆਖੋ ਸਤਨਾਮ। ਦੇਖੋ ਬਖਸ਼ਣਹਾਰ ਸਤਿਗੁਰੂ ਜੀ, ਇਹ ਤੇ ਲੱਗਦਾ ਮੇਰਾ ਮਹਾ ਸਿੰਘ ਪੁੱਤਰ ਹੈ। ਤੇ ਮਹਾ ਸਿੰਘ ਦੇ ਅੱਖਾਂ ਵਿੱਚੋਂ ਜਲ ਆ ਗਿਆ, ਨੇਤਰਾਂ ਚੋਂ ਜਲ ਆ ਗਿਆ, ਰੋਣ ਲੱਗਿਆ। ਮਹਾਰਾਜ ਕਹਿੰਦੇ ਮਹਾ ਸਿੰਘਾ ਤੇਰੀ ਉਮਰ ਲੰਬੀ ਕਰ ਦਈਏ, ਤੈਨੂੰ ਮੁਕਤ ਕਰ ਦਈਏ, ਜਾਂ ਤੈਨੂੰ ਤਿੰਨੇ ਲੋਕਾਂ ਦਾ ਰਾਜ ਬਖਸ਼ ਦਈਏ। ਮਹਾਰਾਜ ਨਾ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੋ, ਚਾਲੀ ਦੇ ਚਾਲੀ ਸੱਚਖੰਡ ਦੇ ਦਰਵਾਜ਼ੇ 'ਚ ਖੜੇ ਆ। ਉਹਨਾਂ ਨੂੰ ਮੈਂ ਲੈ ਕੇ ਗਿਆ ਸੀ। ਤੇ ਸਾਧ ਸੰਗਤ ਜੀ ਜਿੰਨਾ ਚਿਰ ਇਹ ਬਦਾਵਾ ਜਿਹੜਾ ਅਸੀਂ ਲਿਖ ਕੇ ਗਏ ਸੀ ਇਹ ਤੁਸੀਂ ਪਾੜਦੇ ਨਹੀਂ, ਇਹਦਾ ਹਿਸਾਬ ਕਿਤਾਬ ਨਹੀਂ ਖਤਮ ਕਰਦੇ, ਸਾਨੂੰ ਅੰਦਰ ਨਹੀਂ ਜਾਣ ਦੇਣਾ। ਸਾਰਿਆਂ ਨੂੰ ਮੈਂ ਲੈ ਕੇ ਗਿਆ ਸੀ। ਮਹਾਰਾਜ ਸਭ ਤੋਂ ਵੱਡਾ ਉਪਕਾਰ ਮੇਰੇ ਤੇ ਇਹ ਕਰੋ, ਉਹ ਜਿਹੜੀ ਬਦਾਵੇ ਵਾਲੀ ਚਿੱਠੀ ਹੈ, ਉਹ ਪੱਤਰ ਹੈ, ਉਹਨੂੰ ਪਾੜ ਦਿਓ ਜਿਹਦੇ ਨਾਲ ਅਸੀਂ ਸੱਚਖੰਡ ਚਲੇ ਜਾਈਏ। ਆਖੋ ਸਤਨਾਮ। ਇੰਨਾ ਕੁ ਪੁਕਾਰ ਕਰੋ। ਉਹ ਮੇਰੀ ਪਾੜ ਦਿਓ ਬਿਦਾਵੇ ਵਾਲੀ ਚਿੱਠੀ, ਸਿੱਧਾ ਜਾਈਏ ਸੱਚਖੰਡ ਨੂੰ। ਮੇਰੀ ਪਾੜ ਦਿਓ ਬਿਦਾਵੇ ਵਾਲੀ ਚਿੱਠੀ, ਸਿੱਧਾ ਜਾਈਏ ਸੱਚਖੰਡ ਨੂੰ।
ਓ ਮੇਰੀ ਪਾੜ ਦਿਓ ਬਦਾਵੇ ਵਾਲੀ ਚਿੱਠੀ, ਸਿੱਧਾ ਜਾਈਏ ਸੱਚਖੰਡ ਨੂੰ। ਮੇਰੀ ਪਾੜ ਦਿਓ ਬਦਾਵੇ ਵਾਲੀ ਚਿੱਠੀ, ਸਿੱਧਾ ਜਾਈਏ ਸੱਚ ਖੰਡ।
ਉਹ ਸਿੱਧਾ ਜਾਈਏ ਸੱਚਖੰਡ ਨੂੰ,
ਮੇਰੀ ਪਾੜ ਦਿਓ ਬਦਾਵੇ ਵਾਲੀ ਚਿੱਠੀ, ਸਿੱਧਾ ਜਾਈਏ ਸੱਚਖੰਡ ਨੂੰ। ਮੇਰੀ ਪਾੜ ਦਿਓ ਬਦਾਵੇ ਵਾਲੀ ਚਿੱਠੀ, ਸਿੱਧਾ ਜਾਈਏ ਸੱਚਖੰਡ ਨੂੰ।
ਸਿੱਧਾ ਜਾਈਏ ਜੀ ਸੱਚਖੰਡ ਨੂੰ, ਸਿੱਧਾ ਜਾਈਏ ਜੀ ਸੱਚਖੰਡ ਨੂੰ।
ਓ ਸਿੱਧਾ ਜਾਈਏ ਜੀ ਸੱਚਖੰਡ ਨੂੰ, ਸਿੱਧਾ ਜਾਈਏ ਜੀ ਸੱਚਖੰਡ ਨੂੰ। ਓ ਸਿੱਧਾ ਜਾਈਏ ਜੀ ਗਾਂ ਸੱਚਖੰਡ ਨੂੰ। ਓ ਸਿੱਧਾ ਜਾਈਏ ਜੀ ਸੱਚਖੰਡ ਨੂੰ।
ਟੁੱਟੀ ਗੰਢ ਦੇ ਕਲਗੀਆਂ ਵਾਲਿਆ, ਲਿਖਿਆ ਵਿਦਾਵਾ।
ਬਾਬਾ ਪਾੜ ਦੇ,
ਟੁੱਟੀ ਗੰਢ ਦੇ ਕਲਗੀਆਂ ਵਾਲਿਆ,
ਹੋ ਲਿਖਿਆ ਬਿਦਾਵਾ ਪਾੜ ਦੇ। ਟੁੱਟੀ ਗੰਢ ਦੇ ਕਲਗੀਆਂ ਵਾਲਿਆ, ਲਿਖਿਆ ਬਿਦਾਵਾ ਹਾਂ ਗੰਢ ਦੇ ਕਲਗੀਆਂ ਵਾਲਿਆ, ਲਿਖਿਆ ਬਿਦਾਵਾ ਪਾੜ ਦੇ।
ਲਿਖਿਆ ਵਿਦਾਵਾ ਪਾੜ ਦੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉੱਥੇ ਸਿਮਰ ਬੇਨਤੀ ਨੂੰ ਸਾਧ ਸੰਗਤ ਜੀ ਪ੍ਰਵਾਨ ਕੀਤਾ। ਮਹਾਰਾਜ ਕਹਿੰਦੇ, ਭਾਈ ਮਹਾ ਸਿੰਘਾ, ਖਜ਼ਾਨੇ ਰੁੜ ਗਏ, ਅਠਾਰਾਂ ਕਰੋੜ ਦੱਸਦੇ ਨੇ ਸਾਧ ਸੰਗਤ ਜੀ ਉਸ ਸਮੇਂ ਦਾ ਖਜ਼ਾਨਾ ਮਹਾਰਾਜ ਦਾ। ਕਈ ਮਹਿੰਗੇ ਗ੍ਰੰਥ ਪੰਥ ਸਾਰਾ ਉੱਥੇ ਖੀਰੂ ਖੀਰੂ ਹੋਇਆ ਹੈ। ਮਹਾਰਾਜ ਕਹਿੰਦੇ, ਉੱਥੇ ਮੇਰੇ ਪੁੱਤਰ, ਉੱਥੇ ਮੇਰੇ ਜਾਨਾਂ ਤੋਂ ਪ੍ਰਾਨਾਂ ਤੋਂ ਪਿਆਰੇ ਸਿੰਘ ਪੰਥ ਗ੍ਰੰਥ ਉਸ ਪਾਣੀ ਵਿੱਚ, ਉਸ ਸਰਸਾ ਵਿੱਚ ਰੁੜ ਗਏ ਨੇ। ਮਹਾ ਸਿੰਘਾ, ਮੈਨੂੰ ਪਤਾ ਸੀ ਪੁੱਤਰਾ ਤੂੰ ਵਾਪਸ ਆਵੇਂਗਾ। ਆ ਵੇਖ ਕਮਰ ਕਸੇ ਸੋ ਮਹਾਰਾਜ ਜੀ ਨੇ ਕੱਢਿਆ ਬੇਦਾਵਾ, ਆ ਝਾਕ ਉੱਪਰ ਨੂੰ ਤੇਰੇ ਸਾਹਮਣੇ ਮਹਾਰਾਜ ਨੇ ਦੋਵੇਂ ਹੱਥਾਂ ਨਾਲ ਪਾੜ ਦਿੱਤਾ। ਸਹਿਕਦਾ ਸਹਿਕਦਾ ਮਹਾ ਸਿੰਘ ਸਾਧ ਸੰਗਤ ਜੀ ਆਪਣੇ ਪ੍ਰਾਣ ਤਿਆਗ ਗਿਆ, ਸੱਚਖੰਡ ਪਿਆਨਾ ਕਰ ਗਿਆ, ਸ਼ਹੀਦੀ ਨੂੰ ਪ੍ਰਾਪਤ ਹੋਇਆ। ਆਖੋ ਸਤਨਾਮ। ਸੋ ਇੱਥੋਂ ਕਹਿਣ ਤੋਂ ਭਾਵ ਚਾਰ ਇਤਿਹਾਸ ਬਣ ਜਾਂਦੇ ਨੇ ਜਦੋਂ ਮਹਾਰਾਜ ਜੀ ਕਿਲਾ ਛੱਡਦੇ ਨੇ। ਪਹਿਲਾ ਇਤਿਹਾਸ ਮਹਾ ਸਿੰਘ ਦਾ ਖਦਰਾਣੇ ਦੀ ਢਾਬ ਦਾ ਉਧਰ ਜਾ ਕੇ ਸਮਾਪਤ ਹੁੰਦਾ ਹੈ। ਇਧਰੋਂ ਫਿਰ ਸਰਸਾ ਨਦੀ ਤੇ ਬੈਠ ਕੇ ਮਹਾਰਾਜ ਕੀਰਤਨ ਕਰਦੇ ਨੇ, ਕਸਮਾਂ ਖਾਂਦੇ ਨੇ। ਕੁਰਾਨ ਸ਼ਰੀਫ ਦੀ ਕਸਮ ਖਾਧੀ ਜੋ ਸਾਧ ਸੰਗਤ ਜੀ ਮੁਸਲਿਮ ਬਾਦਸ਼ਾਹ ਸੀ, ਰਾਜੇ ਸੀ। ਹਿੰਦੂ ਰਾਜਿਆਂ ਨੇ ਆਟੇ ਦੀ ਗੋਹ ਬਣਾ ਕੇ ਗੀਤਾ ਦੀ ਕਸਮ ਖਾਧੀ ਕਿ ਅਸੀਂ ਹੁਣ ਤੁਹਾਨੂੰ ਕੁਝ ਨਹੀਂ ਕਹਾਂਗੇ, ਇਸ ਕਿਲੇ ਨੂੰ ਛੱਡ ਜੋ, ਸਾਡਾ ਨੱਕ ਰਹਿ ਜਾਏਗਾ, ਸਾਡੀ ਇੱਜ਼ਤ ਰਹਿ ਜਾਏਗੀ ਔਰੰਗ ਦੇ ਔਰੰਗਜ਼ੇਬ ਦੇ ਸਾਹਮਣੇ, ਚਲੇ ਜਾਓ ਵਾਪਸ, ਭਾਵਾਂ ਦੀ ਫੇਰ ਇੱਥੇ ਹੀ ਟਿਕਾਣਾ ਕਰ ਲਿਓ ਆਗੇ, ਤੁਹਾਨੂੰ ਕੁਝ ਨਹੀਂ ਕਿਹਾ ਜਾਏਗਾ। ਸਾਧ ਸੰਗਤ ਜੀ, ਮਹਾਰਾਜ ਨੇ ਨਹੀਂ ਯਕੀਨ ਕੀਤਾ, ਕਸਮ ਖਾਣ ਵਾਲੇ ਤੇ ਯਕੀਨ ਨਹੀਂ ਕਰਨਾ ਇਹ ਖਾਲਸੇ ਨੂੰ ਮਹਾਰਾਜ ਨੇ ਬਵੰਜਾ ਹੁਕਮਾਂ ਦੇ ਵਿੱਚ ਹੁਕਮ ਕੀਤਾ ਹੈ ਹਜ਼ੂਰ ਸਾਹਿਬ ਦੀ ਧਰਤੀ ਤੇ। ਮਹਾਰਾਜ ਕਹਿੰਦੇ ਖਾਲਸਾ ਜੀ ਇਹਨਾਂ ਦੀਆਂ ਲੱਖਾਂ ਕਰੋੜਾਂ ਕਸਮਾਂ ਵੀ ਖਾਂਦੇ, ਇਹਨਾਂ ਦੀਆਂ ਕਸਮਾਂ ਤੇ ਵਿਸ਼ਵਾਸ ਨਾ ਕਰਿਓ। ਬਾਂਹ ਤੱਕ ਤੇਲ ਲਾ ਕੇ, ਬਾਂਹ ਨੂੰ ਕੂਹਣੀ ਤੱਕ ਤੇਲ ਲਾ ਕੇ ਤਿਲਾਂ ਦੀ ਬੋਰੀ ਵਿੱਚ ਲਬੇੜ ਕੇ ਬਾਹਰ ਕੱਢੀ ਜਾਵੇ, ਜਿੰਨੇ ਤਿਲ ਉਸ ਬਾਂਹ ਨੂੰ ਲੱਗ ਜਾਣਗੇ। ਦੇਖੋ ਲੱਖਾਂ ਕਰੋੜਾਂ ਤਿਲ ਲੱਗ ਜਾਣਗੇ, ਤਿਲ ਕਿੰਨਾ ਕੁ ਹੁੰਦਾ ਛੋਟਾ ਜਿਹਾ। ਇੰਨੀਆਂ ਵੀ ਜੇ ਕਸਮਾਂ ਖਾਣ, ਇਹਨਾਂ ਦੀਆਂ ਕਸਮਾਂ ਤੇ ਵਿਸ਼ਵਾਸ ਨਾ ਕਰੋ। ਜੇ ਕਸਮਾਂ ਦੇਖਣੀਆਂ ਚਾਹੁੰਦੇ ਹੋ ਤੇ ਮਹਾਰਾਜ ਕਹਿੰਦੇ ਹੁਣੀ ਇਹਨਾਂ ਦੇ ਦੇਖ ਲਓ ਇਹਨਾਂ ਦੇ ਇਰਾਦੇ ਕੀ ਨੇ। ਮਹਾਰਾਜ ਜੀ ਨੇ ਸਾਧ ਸੰਗਤ ਜੀ ਖੱਚਰਾਂ ਮੰਗਾਈਆਂ, ਕਹਿੰਦੇ ਪਹਿਲਾਂ ਗੁਰੂ ਦਾ ਖਜ਼ਾਨਾ ਜਾਏਗਾ। ਖੁਰਜੀਆਂ ਭਰ ਕੇ ਟੁੱਟੇ ਪੁਰਾਣੇ ਸਮਾਨ ਦੀਆਂ ਜੋ ਚੜ੍ਹਾਈ ਕਰ ਗਏ ਸੀ ਨੌ ਮਹੀਨਿਆਂ ਦੇ ਵਿੱਚ, ਉੱਥੇ ਪਸ਼ੂ ਡੰਗਰ ਘੋੜੇ ਆਦਿਕ, ਉਹਨਾਂ ਦੇ ਹੱਡ, ਉਹਨਾਂ ਦੇ ਚੰਮ, ਪਾਟੇ ਕੱਪੜੇ, ਰੋੜੇ, ਇੱਟਾਂ, ਪੱਥਰ ਪਾ ਕੇ ਮਹਾਰਾਜ ਜੀ ਨੇ ਖੁਰਜੀਆਂ ਭਰ ਕੇ ਭੇਜਿਆ ਬਾਹਰ। ਭਾਈ ਪਹਿਲਾਂ ਗੁਰੂ ਦਾ ਖਜ਼ਾਨਾ ਜਾਏਗਾ। ਸਾਧ ਸੰਗਤ ਕਸਮਾਂ ਵਾਅਦੇ ਤੋੜ ਕੇ ਨਾਲ ਦੀ ਨਾਲ ਉਹਨਾਂ ਨੇ ਖਜ਼ਾਨੇ ਨੂੰ ਘੇਰਿਆ। ਜਦੋਂ ਤੰਬੂਆਂ ਦੇ ਵਿੱਚ ਲਿਜਾ ਕੇ ਵੇਖਦੇ ਨੇ, ਆਪੋ ਆਪਣੀਆਂ ਖੱਚਰਾਂ ਫੜ ਕੇ ਵੇਖਦੇ ਆ ਤੇ ਦੇਖਦੇ ਕੀ ਨੇ, ਵਿੱਚੋਂ ਰੋੜੇ ਇੱਟਾਂ ਨਿਕਲਦੇ ਨੇ, ਪੱਥਰ ਨਿਕਲਦੇ ਆ, ਰੇਤਾ ਨਿਕਲਦਾ ਹੈ, ਪਾਟੇ ਵਸਤਰ, ਹੱਡ ਪਸ਼ੂਆਂ ਦੇ। ਫਿਰ ਸ਼ਰਮਸ਼ਾਰ ਹੋਏ। ਮਹਾਰਾਜ ਕਹਿੰਦੇ ਦੇਖੋ ਇਹਨਾਂ ਦੀਆਂ ਕਸਮਾਂ, ਦੇਖੋ ਇਹਨਾਂ ਦੇ ਦਾਅਵੇ। ਅੱਜ ਵੀ ਗੀਤਾ ਦੀ ਕਸਮ ਖਾਧੀ ਜਾਂਦੀ ਹੈ। ਤੁਸੀਂ ਸਾਧ ਸੰਗ ਹਾਈ ਕੋਰਟ ਜਾਇਓ, ਉੱਥੇ ਗੀਤਾ ਤੇ ਹੱਥ ਧਰਾਇਆ ਜਾਂਦਾ ਵੀ ਕਸਮ ਖਾ, ਸੱਚ ਬੋਲੇਗਾ, ਝੂਠ ਨਹੀਂ ਬੋਲੇਗਾ।
ਇਹ ਸਭ ਕਸਮਾਂ ਵਾਅਦੇ ਝੂਠੇ ਨੇ, ਪਰ ਮਹਾਰਾਜ ਕਹਿੰਦੇ ਖਾਲਸਾ ਜੀ ਹੁਣ ਬਚਨ ਕਰ ਲਿਆ ਤੇ ਚੱਲਾਂਗੇ। ਮਹਾਰਾਜ ਨੇ ਕਿਹਾ ਵੀ ਸੀ ਹਫ਼ਤਾ ਰੁਕ ਜਾਓ, ਚਾਰ ਦਿਨ ਰੁਕ ਜਾਓ, ਤਿੰਨ ਦਿਨ ਰੁਕ ਜਾਓ, ਜੇ ਕਿਤੇ ਰੁਕ ਜਾਂਦੇ ਇਤਿਹਾਸ ਕੁਝ ਹੋਰ ਹੀ ਹੋਣਾ ਸੀ। ਆਖੋ ਸਤਨਾਮ। ਮਹਾਰਾਜ ਕਹਿੰਦੇ ਕੁਝ ਨਾ ਕੁਝ ਹੋ ਜਾਏਗਾ। ਫਿਰ ਉੱਥੋਂ ਮਹਾਰਾਜ ਜੀ ਨੇ ਛੇ ਪੋਹ ਨੂੰ ਮਹਾਰਾਜ ਜੀ ਨੇ ਕਿਲ੍ਹਾ ਛੱਡਿਆ। ਅੱਜ ਗਿਆਰਾਂ ਪੋਹ ਹੋ ਚੁੱਕਿਆ। ਅੱਜ ਪਹਿਲੀ ਪੇਸ਼ੀ ਸਾਹਿਬਜ਼ਾਦਿਆਂ ਦੀ ਸੀ, ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ। ਦਸ ਪੋਹ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਸੀ। ਸੋ ਅਗਲੀ ਜਿਹੜੀ ਵਾਰਤਾ ਹੈ ਇਤਿਹਾਸ ਦੇ ਨਾਲ, ਕੀਰਤਨ ਦੇ ਨਾਲ, ਇੱਥੋਂ ਦੇ ਹੈੱਡ ਰਾਗੀ ਭਾਈ ਗੁਰਸੇਵਕ ਸਿੰਘ ਜੀ ਰੰਗੀਲਾ ਜੀ, ਉਹਨਾਂ ਦੇ ਸਾਥੀ ਭਾਈ ਸੁਖਪਾਲ ਸਿੰਘ ਜੀ ਗਿਆਨੀ ਜੀ ਔਰ ਭਾਈ ਤਬਲਾ ਵਾਦਕ ਸਿੰਘ ਭਾਈ ਕੁਲਵੀਰ ਸਿੰਘ ਭਾਗੀ ਜੀ, ਸੋ ਸਾਰੇ ਸਾਧ ਸੰਗਤ ਜਥਾ ਹੁਣ ਉਹਨਾਂ ਵੱਲੋਂ ਹਾਜ਼ਰੀ ਲਵਾਈ ਜਾਏਗੀ। ਹੋਈਆਂ ਬੇਅੰਤ ਗਲਤੀਆਂ ਭੁੱਲਾਂ ਦੀ ਖਿਮਾ, ਕਿਉਂਕਿ ਗਲਾ ਵੀ ਖਰਾਬ ਹੈ। ਲੜੀਵਾਰ ਜਿਹੜੇ ਇਸ ਮਹੀਨੇ ਦੇ ਪ੍ਰੋਗਰਾਮ ਉਲੀਕੇ ਹੋਏ ਨੇ, ਥਾਵਾਂ ਪਰਥਾਵਾਂ ਤੇ ਜਾ ਕਰਕੇ ਲੱਗ ਰਹੇ ਨੇ। ਸੋ ਇਸ ਕਰਕੇ ਖਿਮਾ ਦੇ ਜਾਚਕਾਂ, ਕੀਰਤਨ ਕਰਦਿਆਂ ਤੋਂ, ਵਿਖਿਆਨ ਕਰਦਿਆਂ ਤੋਂ, ਗੁਰੂ ਇਤਿਹਾਸ ਮਾਪਦਿਆਂ ਤੋਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਭੁੱਲਾਂ ਦੀ ਖਿਮਾ। ਸੰਗਤ ਬਖਸ਼ਣ ਯੋਗ ਹੈ, ਗੁਰੂ ਸਾਹਿਬ ਬਖਸ਼ਣ ਯੋਗ ਨੇ, ਕਿਉਂਕਿ ਸਾਧ ਸੰਗਤ ਜੀ ਇਹ ਮਹਾਂਪੁਰਖਾਂ ਦਾ ਅਸਥਾਨ ਹੈ। ਇਹਨਾਂ ਦੇ ਸਿੰਘਾਂ ਦੇ ਵਿੱਚ, ਇੱਥੋਂ ਦੀ ਮਿੱਟੀ ਮਿੱਟੀ ਦੇ ਵਿੱਚ ਗਿਆਨ ਹੈ। ਇਹਨਾਂ ਦੇ ਜਿੰਨੇ ਵੀ ਸਿੰਘ ਨੇ ਬੜੇ ਗਿਆਨੀ ਨੇ, ਮਹਾਂਪੁਰਖ ਨੇ। ਭਾਈ ਗੁਰਸੇਵਕ ਸਿੰਘ ਜੀ ਰੰਗੀਲਾ ਜੀ ਬੜੇ ਵਿਦਵਾਨ ਨੇ, ਬੜੇ ਮਿੱਠੇ ਕੀਰਤਨੀਏ ਨੇ। ਉਹਨਾਂ ਪਾਸੋਂ ਆਪਾਂ ਅਗਲਾ ਇਤਿਹਾਸ ਸਰਵਣ ਕਰੀਏ। ਮਹਾਰਾਜ ਜੀ ਕਿਲ੍ਹਾ ਛੱਡਦੇ ਨੇ, ਸਰਸਾ ਨਦੀ ਤੇ ਬਹਿ ਕੇ ਇਸ ਕੀਰਤਨ ਦਾ ਮਹਾਨ ਮਹਾਰਾਜ ਨਿਤਨੇਮ ਦਾ ਪੂਰਨਾ ਪਾਉਂਦੇ ਨੇ। ਲਾਸਟ ਤਰਨਾ ਪੜ੍ਹ ਕੇ ਸਮਾਪਤੀ। ਸਾਨੂੰ ਵੀ ਸਤਿਗੁਰੂ ਜੀ ਕਿਰਪਾ ਕਰੋ, ਸਾਡਾ ਵੀ ਮਹਾ ਸਿੰਘ ਵਾਲਾ ਹਾਲ ਹੈ। ਆਪਣੇ ਚਰਨਾਂ ਨਾਲ ਜੋੜ ਲਿਓ, ਟੁੱਟੇ ਫੁੱਟੇ ਪਏ ਆ। ਸਤਿਗੁਰੂ ਕਿਰਪਾ ਕਰੋ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ।
ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ।
ਰਾਖੋ ਰਾਖਣ ਹਾਰ ਦਿਆਲਾ,
ਨਾਨਕ ਕਰਕੇ ਗੋਲੇ ਜੀ।
ਰਾਖੋ
ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ।
ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ।
ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ।
ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ। ਖਾਂ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ। ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ।
ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ।
ਹੋ ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ, ਹੋ ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ, ਹੋ ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ, ਹੋ ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ।
ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ।
ਹੋ ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ, ਹੋ ਰੱਖ ਲੋ ਜੀ ਸਾਨੂੰ ਰੱਖ ਲੋ, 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 ਹੋ ਰੱਖ ਲੋ ਜੀ ਸਾਨੂੰ ਰੱਖ ਲੋ, ਰੱਖ ਲੋ ਜੀ ਸਾਨੂੰ ਰੱਖ ਲੋ।
ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ।
ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ। ਹਾਂ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ ਜੀ।
ਸਤਿਗੁਰੂ ਜੀ ਸਾਡੇ ਤੇ ਵੀ ਕਿਰਪਾ ਕਰੋ ਆਪਣੇ ਚਰਨਾਂ ਨਾਲ, ਜਿਸ ਤਰ੍ਹਾਂ ਭਾਈ ਮਹਾ ਸਿੰਘ ਵਰਗਿਆਂ ਨੂੰ ਤੁਸੀਂ ਬਖਸ਼ਿਆ, ਸਾਡੀ ਵੀ ਹਾਲਾਤ ਉਹੇ ਜਿਹੇ ਹੋਏ ਪਏ ਨੇ। ਮਹਾਰਾਜ ਕਿਰਪਾ ਕਰੋ, ਆਪਣੇ ਚਰਨਾਂ ਨਾਲ ਲਾ ਕੇ ਰੱਖੋ, ਬਖਸ਼ ਲਓ, ਸਾਡੀ ਵੀ ਟੁੱਟੀ ਗੰਢ ਦਿਓ। ਸੋ ਸਤਿਗੁਰੂ ਕਿਰਪਾ ਕਰਨ। ਛੇ ਪੋਹ ਨੂੰ ਮਹਾਰਾਜ ਕਿਲ੍ਹਾ ਛੱਡਦੇ ਨੇ, ਅੱਗੇ ਸਰਸਾ ਨਦੀ ਤੇ ਸਰਸਾ ਨਦੀ ਚੜ੍ਹੀ ਹੁੰਦੀ ਹੈ, ਉੱਥੇ ਮਹਾਰਾਜ ਮਹਾਨ ਕੀਰਤਨ ਦੀ ਦਾਤ ਸਾਨੂੰ ਬਖਸ਼ਦੇ ਨੇ, ਮਹਾਨ ਨਿਤਨੇਮ ਦੀ ਦਾਤ ਬਖਸ਼ਦੇ ਨੇ। ਅਗਲਾ ਇਤਿਹਾਸ ਰਾਗੀ ਭਾਈ ਗੁਰਸੇਵਕ ਸਿੰਘ ਰੰਗੀਲਾ ਜੀ ਉਹਨਾਂ ਪਾਸੋਂ ਆਪਾਂ ਸਰਵਣ ਕਰੀਏ। ਹੋਈਆਂ ਬੇਅੰਤ ਗਲਤੀਆਂ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਸੰਗਤ ਬਖਸ਼ਣ ਯੋਗ ਹੈ। ਸੋ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਪੰਥ ਦੀ ਮਨਾਜ ਹਸਤੀ ਸਤਿਕਾਰਯੋਗ ਬਾਬਾ ਬਲਜੀਤ ਸਿੰਘ ਜੀ ਮਹਾਂਪੁਰਖ ਉਸ ਤੋਂ ਬਾਅਦ ਸਾਰੀ ਸੰਗਤ ਦੇ ਨਾਲ ਵਾਰਤਾਲਾਪ ਕਰਨਗੇ। ਅੱਜ ਉਹਨਾਂ ਦਾ ਸਾਧ ਸੰਗਤ ਜੀ ਜਨਮ ਦਿਨ ਵੀ ਹੈ, ਸੋ ਉਹਨਾਂ ਨੂੰ ਸਾਡੇ ਜਥੇ ਵੱਲੋਂ ਜਨਮ ਦਿਨ ਦੀਆਂ ਲੱਖ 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 ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।